ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਰਾਤ ਆਪਾਂ ਉਰੋਂ ਸਮਾਨ ਲੈ ਗਏ ਸੀ, ਉਹ ਵੀਰ ਦੇ ਬਾਈ ਦੇ ਘਰੇ ਖੜਾਤਾ ਸੀਗਾ ਟਰੈਕਟਰ ਤੇ ਆ ਟਰਾਲੀਆਂ ਦੋਏ, ਤੇ ਹੁਣ ਕੱਢ ਲਿਆਂਦੀਆਂ ਤੇ ਖਾਲਾਂ ਪਾ ਕੇ ਆਪਾਂ ਨੇ ਆਹ ਖਾਲਾਂ ਪਾ ਕੇ ਖਾਲਾਂ ਲੱਗਿਆ ਮੱਕੀ 'ਚ ਪਾਉਣ, ਤੇ ਉਹ ਤੋਂ ਬਾਅਦ ਫਿਰ ਆਪਾਂ ਜਿੰਦਾ ਵਿੱਚ ਰੱਖ ਕੇ ਸਮਾਨ ਛੱਡ ਕੇ ਆਉਂਦੇ ਘਰੇ। ਕਿੱਥੇ ਲਿਆਵਾਂ? ਆ ਤਾਂ ਟੇਢਾ ਹੋ ਗਿਆ, ਇੱਧਰ ਨੂੰ ਰਹੋ। ਲਾਣੇਦਾਰ ਖੜ ਗਿਆ, ਕਹਿੰਦਾ ਉਰੇ ਲੈ ਕੇ ਚੱਲ। ਪਾਉਣ ਲੱਗੇ ਆਪਾਂ ਮੱਕੀ ਦੇ ਵਿੱਚ ਖਾਲ, ਖਾਲ ਪਾ ਕੇ ਕੰਮ ਚਲਾਉਂਦੇ ਆ। ਲਓ ਜੀ, ਏਦਾਂ ਦਾ ਬਣਦਾ ਖਾਲ। ਦੋਏ ਪਾ ਲੀਆਂ ਟਰਾਲੀਆਂ ਤੇ ਮਗਰ ਪਾ ਲਈ ਹੈਰੋਂ। ਚੱਲਦੇ ਆ ਪਿੰਡ ਨੂੰ ਲੈ ਕੇ। ਤੋ ਆਪਣਾ ਰਾਤ ਵਾਲਾ ਕੱਲਾ ਪਲਾਟ ਰਹਿੰਦਾ ਲੰਬਾ ਤੇ ਇੱਕੋ ਛੋਟਾ, ਤੇ ਲਿਫਟ ਲੁਫਟ ਆਪਾਂ ਸੈੱਟ ਕਰਤੀ। ਹੁਣ ਆਪਾਂ ਸਮਾਨ ਛੱਡਣ ਚੱਲਦੇ ਆ ਪਿੰਡ ਨੂੰ, ਤੇ ਜਾਨੂੰ ਲਾਣੇਦਾਰ ਹਲਾਂ ਨਾਲ ਵਾਹ ਦੂਗਾ ਤੇ ਆ ਕੇ ਆਪਾਂ ਰੂਟਰ ਮਾਰ ਦਾਂਗੇ। ਰੂਟਰ ਉਰੀ ਪਿਆ, ਅੱਧੀ ਟੈਂਕੀ ਤੇਲ ਦੀ ਆ, ਤੇਲ ਆਪਾਂ ਲਿਆਏ ਸੀਗੇ। ਇੱਕ ਪਲਾਟ ਰਹਿੰਦਾ ਸੀ, ਇਹ ਨਿਬੇੜਤਾ ਆਪਾਂ ਨੇ, ਮਾਰਤਾ ਜੇ ਰੂਟਾਵੇਟਰ, ਇੰਨੀ ਕੁ ਜਗ੍ਹਾ ਰਹਿ ਗਈ ਤੇ ਲੱਗੇ ਹੋਏ ਆ ਸਵੇਰ ਦੇ। ਉਹ ਪਰਲਾ ਵੀ ਮਾਰ ਲਿਆਂਦਾ, ਉਹ ਜਿਹੜਾ ਪਰੇ ਵਾਲਾ ਪਲਾਟ ਆ। ਪਹਿਲਾਂ ਹਲਾਂ ਨਾਲ ਬਾਹੀ ਤੇ ਰੂਟਾਵੇਟਰ ਕਿੱਥੇ ਰਿਹਾ। ਚੱਕਰ ਆਪਣੇ ਸਹਿਵੇ ਨੇ ਪਹਿਲਾਂ ਜਿੰਨੇ ਹੀ, ਇਦੋਂ ਵੱਧ ਨਹੀਂ ਆਪਾਂ ਕਰਦੇ, ਥੱਲੇ ਹੀ ਰੱਖ ਦਿੰਦੇ ਆ ਦੋ ਹਜ਼ਾਰ ਤੋਂ। ਚੱਲਦਾ ਜੀ ਕੋਏ ਸਵਾਰਨ ਦਾ ਕੰਮ, ਮੁਕੇਸ਼ ਬਾਈ ਲੱਗਿਆ ਹੋਇਆ, ਹੁੰਜੇ ਖਾਂਜੇ ਸਵਾਰ ਰਿਹਾ ਮੱਕੀ ਵਾਲੇ। ਗਰਮੀ ਆਈ ਪਈ ਐ ਇਹਨੂੰ, ਅੱਧੀਆਂ ਬਾਹਾਂ 'ਚ ਹੋ ਗਿਆ। ਆਹ ਆਪਣੀ ਹੈਗੀ ਆ ਕਣਕ ਵਾਲੀ ਫਸਲ। ਲਓ ਜੀ, ਇਦਾਂ ਦੈੜੀਆਂ ਜੀਆਂ ਨੇ ਗੁੱਲੀ ਡੰਡੇ ਦੀਆਂ, ਦੇਖੋ, ਆਹ ਦੇਖੋ, ਆਹ ਖੜੀ ਆ ਨਾ। ਪਹਿਲਾਂ ਬਹੁਤ ਨਜਾਇਜ਼ ਸੀ, ਹੁਣ ਇੰਨਾ ਕੁ ਰਹਿ ਗਿਆ। ਚਲੋ ਸਪਰੇਅ ਪਰ ਇੱਕੋ ਕਰੀ ਆ, ਦੂਸਰੀ ਆਪਾਂ ਫਿਰ ਕਰੀ ਨਹੀਂ। ਹੁਣ ਇਹ ਡੰਡੀ ਪੈ ਗਈ, ਬੱਲੀ ਤੇ ਆ ਗਈ ਮਿੱਤਰੋ, ਆਹ ਦੇਖੋ, ਲੱਗ ਗਈ ਬੱਲੀ ਕੱਢਣ। ਤੇ ਫਰਵਰੀ ਦੀ ਵੀ ਅੱਜ ਦਸ ਬਾਰਾਂ ਦਸ ਤਰੀਕ ਤਾਂ ਹੋਏ ਗਈ।
ਇਹ ਅਪ੍ਰੈਲ ਦੀ ਪੰਜ ਛੇ ਤਰੀਕ ਦੇ ਏੜ ਗੇੜ ਇਹਦਾ ਹੋ ਜਾਣਾ ਕੰਮ, ਜਦ ਤੱਕ ਇਹ ਪੱਕ ਜੂ। ਪਾਣੀ ਇਹਨੂੰ ਆਪਾਂ ਇੱਕੋ ਲਾਇਆ, ਬਾਕੀ ਦੋ ਮੀਂਹ ਪੈ ਗਏ ਤੇ ਪਤਲੇ ਪਤਲੇ, ਤੇ ਹੁਣ ਇਹ ਪਾਣੀ ਮੰਗਦੀ ਆ। ਬਸ ਅੱਜ ਕੱਲ੍ਹ ਚਲਾਈ ਤੀ ਮੋਟਰ ਤੇ ਫਿਰ ਅੱਜ ਨਿਕਲ ਆਏ ਮਾੜੇ ਮੋਟੇ ਬੱਦਲ, ਇਸ ਕਰਕੇ ਫਿਰ ਮੋਟਰ ਬੰਦ ਕਰਤੀ ਤੇ ਹੁਣ ਕੱਲ੍ਹ ਨੂੰ ਦੋਏ ਜੋੜਾਂਗੇ। ਫਿਰ ਪਾਣੀ ਨਾਲੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਕਰਕੇ ਰਜਾ ਕੇ ਚੰਗੀ ਤਰ੍ਹਾਂ ਪਾਣੀ ਨਾਲ ਫੇਰ ਲੱਗਾਂਗੇ ਆਪਾਂ ਮੱਕੀ ਨੂੰ। ਜਦ ਤੱਕ ਮੱਕੀ ਦੇ ਖੂੰਜੇ ਖਾਂਜੇ ਜੋ ਵੀ ਮਾੜਾ ਮੋਟਾ ਕੰਮ ਖਾਲਾਂ ਖੂਲਾਂ ਦਾ ਹੈਗਾ ਉਹ ਸਾਰਾ ਕਲੀਅਰ ਹੋ ਜਾਊਗਾ ਦੋ ਦਿਨ ਤੱਕ, ਤੇ ਫਿਰ ਮੱਕੀ ਨੂੰ ਸਾਰੀਆਂ ਮੋਟਰਾਂ ਚਲਾ ਕੇ ਦੋ ਦਿਨ ਜਾਂ ਤਿੰਨ ਦਿਨ ਲੱਗਣੇ ਨੇ ਮੱਕੀ ਭਰਨ ਦਾ, ਕੋਈ ਜ਼ਿਆਦਾ ਦਿਨ ਨਹੀਂ ਲੱਗਣੇ ਕਿਉਂਕਿ ਖਾਲੀਆਂ 'ਚ ਪਾਣੀ ਫਟਾਫਟ ਫਿਰ ਜਾਣਾ। ਨਾਲੇ ਜਦ ਤੱਕ ਸਾਰਾ ਕੰਮ ਟਿਚਨ ਹੋ ਜੂ ਤੇ ਨਾਲੇ ਜਿਹੜੀ ਰਹਿੰਦੀ ਆ ਆਹ ਸਾਹਮਣੇ ਵਾਲਾ ਮੂਹਰਲਾ ਪਲਾਟ ਜਿਹੜਾ ਅੱਜ ਆਪਾਂ ਨੇ ਰੂਟਰ ਮਾਰਿਆ, ਕਿਉਂਕਿ ਫਿਰ ਜੇ ਹੁਣੇ ਮੋਟਰ ਚਲਾਉਂਦੇ ਆ ਖਾਲ ਦੇ ਵਿੱਚ ਤੇੜਾਂ ਤੂੜਾਂ ਹੁੰਦੀਆਂ, ਤੁਹਾਨੂੰ ਪਤਾ ਹੀ ਆ, ਪਾਣੀ ਪੂਣੀ ਇੱਧਰ ਉੱਧਰ ਹੋ ਗਿਆ ਫੇਰ ਪੰਗਾ ਪੈ ਜਾਣਾ। ਬੀਜ ਕੇ ਹੀ ਮੋਟਰਾਂ ਚਲਾਵਾਂਗੇ। ਨਾਲੇ ਜਦ ਤੱਕ ਸਾਰਾ ਕੰਮ ਕਲੀਅਰ ਹੋ ਜੂ ਟਿਚਨ ਉਰੋਂ। ਸ਼ਾਮਾਂ ਹੋ ਗਈਆਂ, ਸੂਰਜ ਢਲ ਗਿਆ ਤੇ ਬਸ ਹੁਣ ਆਪਾਂ ਅੱਧੇ ਪੌਣੇ ਘੰਟੇ ਚੱਲਦੇ ਹਾਂ ਪਿੰਡ ਨੂੰ। ਤੇ ਰੋਜ਼ਾਨਾ ਪਹਿਲਾਂ ਤਾਂ ਨੌ ਦਸ, ਦਸ ਗਿਆਰਾਂ, ਨੌ ਦਸ, ਦਸ ਗਿਆਰਾਂ ਇੱਦਾਂ ਵੱਜਦੇ ਰਹੇ ਨੇ ਪਿੰਡ ਪਹੁੰਚਦੇ ਨੂੰ। ਅੱਜ ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ। ਆਹੀ ਦੋ ਪਲਾਟ ਆਪਣੇ ਬਿਜਾਈ ਤੋਂ ਰਹਿੰਦੇ ਨੇ ਬਸ, ਦੋ ਕੁ ਕਿੱਲੇ ਆਹ ਨੇ ਤੇ ਚਾਰ ਕੁ ਕਿੱਲਿਆਂ ਦਾ ਪਲਾਟ ਆਹ ਹੋਣਾ, ਛੇ ਕੁ ਕਿੱਲੇ ਤੇ ਚਾਰ ਕੁ ਕਿੱਲਿਆਂ ਦਾ ਪਰਲਾ ਹੋਣਾ ਬਸ। ਉਰੇ ਫਾਈਨਲ ਆ ਕੰਮ ਸਾਰਾ। ਆਹ ਵੱਟ ਆਪਾਂ ਥੋੜ੍ਹੀ ਜਿਹੀ ਚੌੜੀ ਕਰ ਲਈ ਪਹਿਲਾਂ ਨਾਲੋਂ, ਇੱਧਰੋਂ ਵੀ ਮਿੱਟੀ ਲਾ ਲੈਣੀ ਆ, ਚੌੜੀ ਹੋ ਜੂਗੀ, ਫਿਰ ਇਹਦਾ ਤੁਰਨਾ ਫਿਰਨਾ ਸੌਖਾ ਰਹੂ ਰੇ ਲੈ ਕੇ ਆਉਣਾ ਜਾਣਾ ਇੱਧਰ ਮੱਕੀ ਲਈ, ਕਿਉਂਕਿ ਮੱਕੀ ਨੂੰ ਰੇਹ ਵੀ ਤਿੰਨ ਪੈਣੇ ਨੇ। ਜ਼ਮੀਨ ਆਪਣੇ ਪਿੰਡ ਦਾ ਦੋਏ ਪੈਂਦੇ ਨੇ। ਉਰੇ ਲੱਗਦਾ ਵੀ ਜਦ ਕਣਕ 'ਚ ਚਾਰ ਪੈ ਗਏ ਤਾਂ ਇਹਦਾ ਮਤਲਬ ਤਿੰਨ ਤਾਂ ਮੱਕੀ ਨੂੰ ਵੀ ਪੈਣਗੇ ਹੀ। ਦੋ ਹੋਣਗੀਆਂ ਸਪਰੇਹਾਂ, ਇੱਕ ਸੁੰਡੀ ਦੀ ਤੇ ਇੱਕ ਮੇਨ ਕੱਖਾਂ ਦੀ। ਖਾਲ ਪਾਇਆ ਆਪਾਂ ਗੋਲ ਜਿਹਾ ਰੱਖ ਕੇ, ਆਹ ਇਹ ਥੋੜ੍ਹਾ ਜਿਹਾ ਘੇਰਾ ਵੀ ਵਿੰਗਾ ਜਿਹਾ ਹੀ ਆ, ਉਸ ਹਿਸਾਬ ਨਾਲ ਫਿਰ ਖਾਲ ਪਾਉਣਾ ਪਿਆ ਇਹਦੇ 'ਚ, ਤਕੋਨਾ ਜਿਹਾ ਤਿੰਨ ਖੁੰਝਾ ਜਿਹਾ। ਜੀ ਪਿੰਡ ਚ ਲਾਤਾ ਜੀ ਆਪਾਂ ਨੇ ਕੰਮ ਐਲ ਆਰ ਦੀ ਪਟਾਈ ਦਾ, ਤੇ ਸਾਈਜ਼ ਪੂਰਾ ਘੈਂਟ ਆ, ਓਕੇ ਰਿਪੋਰਟ। ਆਹ ਲਓ ਜੀ, ਆਹ ਰੋਡ ਵਾਲੇ ਪਲਾਟ ਦੇ ਵਿੱਚ ਸਾਹਮਣੇ ਤੇ ਵਧੀਆ ਨੇ ਦਾਣੇ, ਘੈਂਟ ਆ ਪੂਰਾ, ਪੂਰੀ ਰੌਣਕ ਹੈ, ਸਾਈਜ਼ ਸੂਜ ਪੂਰਾ ਓਕੇ ਆ।
ਸੌਲੀ ਤੋਂ ਆਪਾਂ ਮੁਕਾਇਆ ਏ ਤੇ ਪਿੰਡ ਪਹੁੰਚ ਗਏ। ਬਾਕੀ ਰੰਗ ਰੂਪ ਤੇ ਦਾਣੇ ਦੀ ਕੁਆਲਿਟੀ ਲਓ ਜੀ, ਕਰੋ ਚੈੱਕ, ਅੱਖ ਕਰੋ ਚੈੱਕ ਤੁਸੀਂ। ਬਾਅਦ ਅੱਠ ਨੌ ਅੱਖਾਂ ਤੋਂ ਘੱਟ ਕਿਸੇ ਨੂੰ ਵੀ ਆਲੂ ਨੂੰ ਅੱਖ ਨਹੀਂ ਹੈ। ਹਾਲੇ ਮਸ਼ੀਨ ਆਪਣੇ ਕੋ ਚੱਲਦੀ ਆ ਉਹਦੇ ਵਾਲੀ, ਇਹ ਪਟਾਈ ਵੀ ਮੈਨੂੰ ਲੱਗਦਾ ਨਾ ਹੋਣ ਕਾਰਨ ਤੇਜ਼ ਕਰੀ ਵੀ ਆ ਥੋੜੀ ਜੀ। ਤੇ ਆਲੂ ਮਿੱਟੀ ਦੇ ਵਿੱਚ ਵੀ ਹੈਗਾ। ਉਹ ਐਦਾਂ ਦੀ ਖੜੀ ਆ ਜਿਹਨੂੰ ਪਟਾਈ ਚੱਲਦੀ ਆ। ਬਹੁਤ ਜ਼ਿਆਦਾ ਵੇਲਤੀ ਆਲੂ ਤੇ, ਬਹੁਤ ਜ਼ਿਆਦੇ ਜਿੰਨੀ ਕਹਿ ਸਕਦੇ ਹੋ। ਬਾਕੀ ਆਪਣੇ ਪਲਾਟਾਂ ਦਾ ਦੂਸਰੇ ਪਲਾਟਾਂ ਨਾਲੋਂ ਫਰਕ ਹੀ ਰਹਿਣਾ, ਝਾੜ ਦਾ ਵੀ ਤੇ ਸਾਈਜ਼ ਸੂਜ ਦਾ ਵੀ। ਠੇਕੇਦਾਰ ਨੇ ਮੈਨੂੰ ਲੱਗਦਾ ਨੀਚੇ ਵਾਲੇ ਪਲਾਟ 'ਚ ਲਾ ਲਿਆ ਵਾਢਾ। ਹਾਂ, ਤੈਂ ਵੱਢੀ ਆ ਵੇਲ, ਉਧਰੋਂ ਵੱਢ ਕੇ ਆ ਕੇ ਦੂਸਰੀ ਲੇਬਰ ਆ ਨੀਚੇ ਵਾਲੇ ਪਲਾਟ 'ਚ ਲੱਗ ਗਈ। ਵੇਲ ਇਹਦੀ ਵੀ ਪੂਰੀ ਵਧੀਆ, ਕੋਈ ਇਹ ਨਹੀਂ ਵੀ ਫਰਕ ਆ, ਇੱਕੋ ਜੀ ਵੇਲ ਆ। ਇੱਕੋ ਦਿਨ ਦੀ ਬਿਜਾਈ ਹੈ ਦੋਏ ਆਲੂਆਂ ਦੀ ਇਹਨਾਂ ਦੀ ਪਲਾਟਾਂ ਦੀ। ਸੱਤ ਵਿੱਘੇ ਵਾਲੀ ਕਣਕ ਨੂੰ ਲੱਗੇ ਆਪਾਂ ਪਾਣੀ ਲਾਉਣ, ਇਹਨੂੰ ਨੱਕਾ ਕਰਨ ਲੱਗੇ ਆ ਤੇ ਪਹੁੰਚੇ ਆ। ਹਾਲੇ ਲਾਈਟ ਹੈ ਨਹੀਂ, ਪੰਜ ਚਾਰ ਮਿੰਟ ਰਹਿੰਦੇ ਨੇ ਦਸ ਵੱਜਣ ਚ, ਫੇਰ ਆਊਗੀ। ਨੱਕਾ ਨੁੱਕਾ ਕਰਦਾ ਇਹਨੇ ਛੋਟੂ। ਇੱਦਾਂ ਦੀ ਖੜੀ ਆ ਕਣਕ ਇਹ ਤੇ ਲਾਗੀ ਵੱਲੀਆਂ ਕੱਢਣੇ ਵੀ ਆਹ ਪਾਣੀ ਨਾਲ ਹੋ ਜੂ ਸੈੱਟ। ਹਾਲੇ ਚੱਲੀ ਨਹੀਂ ਮੋਟਰ, ਆ ਦੀਗੀ ਸਾਹਮਣੇ ਆ ਨਾਲ ਇਹ ਛੋਟੀ ਜੀ। ਸਟਾਰਟਰ ਕਰ ਲਿਆ ਜੀ ਫਿੱਟ। ਜਿੱਦਣ ਆਪਾਂ ਨੇ ਮੰਨ ਲਓ ਫਸਲ ਨੂੰ ਪਾਣੀ ਲਾਉਣਾ ਹੁੰਦਾ, ਕਦੇ ਲਾਈਟ ਨਾ ਹੋਵੇ, ਨਹੀਂ ਰੋਜ਼ ਸਵੇਰੇ ਨੌ ਵਜੇ ਲਾਈਟ ਆਈ ਦਾ ਬੱਲਬ ਮੱਚਦਾ ਹੁੰਦਾ। ਅੱਜ ਹੁਣ ਗਿਆਰਾਂ ਵੱਜਣ ਵਾਲੇ ਨੇ, ਹਾਲ ਤੱਕ ਲਾਈਟ ਨਹੀਂ। ਅੱਜ ਮੱਕੀ ਭਰਨੀ ਤੀ, ਫਿਟਿੰਗ ਕਰ ਲਈ ਤੇ ਸਵਾਰਦੇ ਆ ਇੰਨੇ ਆ ਖਾਲ ਦਾ ਬਾਹਿਆ ਹੋਇਆ ਉਰੋਂ, ਇਹਨੂੰ ਕਰਦੇ ਆ ਸੈੱਟ ਤੇ ਆਉਂਦਾ ਮੁਕੇਸ਼ ਬਾਈ, ਲਾਉਨੇ ਆ ਦੋਏ ਮੋਟਰਾਂ ਚਲਾਵਾਂਗੇ ਆਹਾ। ਤੇ ਫਿਰ ਰਾਤ ਨੂੰ ਆਪਾਂ ਨੇ ਕਰਨਾ ਏ ਕਣਕ ਨੂੰ ਲਾ ਜਾਂਗੇ ਤੇ ਦਿਨ 'ਚ ਆਪਾਂ ਭਰਦੇ ਆ ਮੱਕੀ। ਜਿੱਦਾਂ ਵੀ ਹੋਇਆ ਜੀ, ਕੈ ਵਜੇ ਆਉਂਦੀ ਆ ਹੁਣ ਇਹ ਨਹੀਂ ਪਤਾ ਹਲੇ।
ਜੀ। ਲੱਗੇ ਜੀ ਪਹਿਲਾਂ ਪਾਣੀ ਲਾਉਣ ਮੱਕੀ ਨੂੰ ਸਹੌਲੀ, ਤੇ ਲਾਈਟ ਆ ਗਈ ਤੀ ਗਿਆਰਾਂ ਕੁ ਵਜੇ, ਲੇਟ ਆਈ ਆ ਘੰਟਾ ਡੇਢ ਘੰਟਾ, ਅੱਗੇ ਨੌਂ ਸਾਢੇ ਨੌਂ ਵਜੇ ਆ ਜਾਂਦੀ ਆ। ਤੇ ਦੋਏ ਮੋਟਰਾਂ ਚੱਲਦੀਆਂ ਨੇ ਦੋਏ ਖਾਲਾਂ ਨੂੰ, ਆ ਵੀ ਚੱਲਦੀ ਆ, ਕਰੋ ਚੈੱਕ, ਆ ਲਓ ਜੀ। ਤੇ ਆ ਵੀ ਚੱਲਦੀ ਆ, ਇਹਦਾ ਆਉਂਦਾ ਆ ਖਾਲ ਨੂੰ ਪਾਣੀ। ਦੇਖਦੇ ਆ ਕਿੰਨੀ ਕੁ ਭਰਾਈ ਹੁੰਦੀ ਆ ਅੱਜ। ਤੇ ਛੱਡ ਲਿਆ ਪਾਣੀ ਪਹਿਲਾਂ, ਨਾਲ ਹੁੰਦੇ ਕਰੀ ਜਾਂਦੇ ਆ ਕੋਏ ਕਾਏ ਤੰਦੀਆਂ ਤੁੰਦੀਆਂ ਲੋਟ ਆਪੋ ਆਪਦੀਆਂ। ਤੇ ਖਾਲ ਖੂਲਾਂ ਦਾ ਖੂੰਜੇ ਖਾਂਜਿਆਂ ਦਾ ਕੱਲ ਕੰਮ ਹੋ ਗਿਆ ਤੀ, ਕੱਢਤੇ ਤੇ ਆਪਾਂ ਨੇ। ਲੇਜ਼ਰ ਫੇਰੇ ਹੋਏ ਦਾ ਇਹੀ ਫਾਇਦਾ ਹੈ ਵੀ ਪਾਣੀ ਸਾਰਾ ਜਿੰਨਾ ਤੁਸੀਂ ਖਾਲੀਆਂ 'ਚ ਲਾਉਣਾ ਉਨਾ ਹੀ ਲੱਗਣਾ, ਕੋਈ ਐ ਨਹੀਂ ਹੈਗਾ ਵੀ ਕਦੇ ਡੁੱਬਦੀ ਨਹੀਂ ਹੈਗੀ ਮੱਕੀ, ਜੰਮੂ ਨਹੀਂ ਆਏ ਹੋ ਜੂ ਵਾਹ ਹੋ ਜੂ, ਐਨ ਇੱਕ ਸਾਰ ਇੱਕੋ ਜੀ ਸਲਾਹ ਪਾਉਣੀ ਹੈ ਜਿੱਥੇ ਤੱਕ ਆਉਣੀ ਹੈ। ਇਹੀ ਬਸ ਫਾਇਦਾ, ਨਹੀਂ ਤੁਹਾਨੂੰ ਪਤਾ ਵੀ ਉੱਚਾ ਨੀਵਾਂ ਹੋ ਜਾਂਦਾ, ਕਿਤੇ ਵੱਧ ਪੈ ਗਿਆ ਕਿਤੇ ਘੱਟ ਪੈ ਗਿਆ ਪਾਣੀ, ਤੇ ਫਿਰ ਉਹ ਜਗ੍ਹਾ ਮੱਕੀ ਜੰਮਦੀ ਨਹੀਂ। ਆ ਲਓ ਜੀ, ਜੇ ਧਰਤੀ ਕੈੜੀ ਹੋ ਜਾਵੇ। ਹੁਣ ਓਕੇ ਆ ਰਿਪੋਰਟ, ਐਨ ਪੂਰੀ ਪੂਰੀ ਖੜੀ ਆ, ਪਾਣੀ ਐਨ ਇੱਕ ਸਾਰ, ਪੱਟਾਂ ਭਰੀਆਂ ਨੇ ਤੇ ਓਕੇ ਆ ਰਿਪੋਰਟ ਪੂਰੀ ਵਧੀਆ, ਨਾਲੇ ਫਟਾਫਟ ਫਿਰੀ ਜਾਂਦਾ ਪਾਣੀ। ਪਟਾ ਤਾਂ ਲੱਗ ਗਿਆ ਜੀ ਲਵੇ, ਲਾਸਟ ਕਿਆਰੇ ਨੂੰ ਪੈਂਦਾ ਪਾਣੀ। ਤੇ ਦੋ ਪਟੇ ਲਾਤੇ ਇੱਕ ਖਾਲ ਤੋਂ ਆਪਾਂ ਇਹਦੇ ਤੋਂ, ਇਹਨੂੰ ਛੱਡਦੇ ਆਂ। ਤਿੰਨ ਵੱਜ ਗਏ। ਉਧਰ ਲਾਣੇਦਾਰ ਨੇ ਵੀ ਖਿੱਚਿਆ ਪਿਆ ਕੰਮ ਸਾਹਮਣੇ, ਤੇ ਗਾਹਾਂ ਮੁਕੇਸ਼ ਬਾਈ ਆ ਆਉਂਦਾ, ਇਹਨੇ ਵੀ ਉਹ ਸਿਰੇ ਵਾਲੇ ਖਾਲ ਨੂੰ ਛੱਡਿਆ ਹੋਇਆ ਪਰਲੇ ਪਾਸੇ ਜੀ। ਆ ਲਵੇ ਵਾਲਾ ਸੜਕ ਦੇ ਨਾਲ ਵਾਲਾ ਪਲਾਟ ਆਪਾਂ ਕਰਤਾ ਜੀ ਓਕੇ, ਨਿਬੜ ਗਿਆ ਕੰਮਕਾਰ, ਭਰ ਗਿਆ ਤੇ ਸਿੱਲ ਵੀ ਹੋ ਗਈ ਜਿੱਥੇ ਤੱਕ ਚਾਹੀਦੀ ਆ ਦਾਣੇ ਤੱਕ। ਚਾਰ ਕਿੱਲਿਆਂ ਦੇ ਪਲਾਟ ਦੇ ਵਿੱਚ ਆਪਾਂ ਨੇ ਦੋ ਖਾਲ ਪਾਏ ਨੇ। ਪਹਿਲਾ ਪਾਣੀ ਆ ਜਿਹੜਾ ਥੋੜਾ ਜਿਹਾ ਉਹ ਟਕਾਰੇ ਨਾਲ ਲਾਉਣਾ ਪੈਂਦਾ, ਬਾਕੀ ਉਹ ਤੋਂ ਬਾਅਦ ਜਦ ਜੰਮੇ ਆਉਂਦੀ ਆ ਫਿਰ ਤੁਹਾਨੂੰ ਪਤਾ ਵੀ ਖੁੱਲ੍ਹਾ ਹੀ ਚੱਲੀ ਜਾਣਾ, ਕਿਉਂ ਮੱਕੀ ਨੂੰ ਕੋਈ ਐਡਾ ਜਿੰਨਾ ਵੱਧ ਪਾਣੀ ਲੱਗੂਗਾ ਉਨਾ ਹੀ ਵਧੀਆ। ਚਲੋ ਛੋਟੀ ਥੋੜਾ ਜਿਹਾ ਕਰਦੀ ਆ, ਤੇ ਜਦੋਂ ਹੋ ਜਾਂਦੀ ਆ ਫੁੱਟ ਫੁੱਟ ਦੀ ਫਿਰ ਕੋਈ ਚੱਕਰ ਨਹੀਂ, ਪਹਿਲਾਂ ਮਾੜੀ ਮੋਟੀ ਮਾਰ ਪੈਂਦੀ ਆ, ਇਸ ਕਰਕੇ ਪਹਿਲਾ ਪਾਣੀ ਆ ਜਿਹੜਾ ਟਕਾਰੇ ਨਾਲ ਲਾਉਣਾ ਪੈਂਦਾ, ਤੇ ਫਿਰ ਦੋ ਪਾਣੀਆਂ ਤੋਂ ਬਾਅਦ ਤਾਂ ਖੁੱਲ੍ਹਾ ਹੀ ਚੱਲ ਪੈਣਾ ਕੰਮ। ਇਸ ਕਰਕੇ ਆਪਾਂ ਚਾਰ ਕਿੱਲਿਆਂ ਦੇ ਪਲਾਟ 'ਚ ਦੋਏ ਖਾਲ ਪਾਏ ਨੇ।
ਤੇ ਕੋਈ ਸਾਈਡਾਂ ਸੂਡਾਂ ਵਾਲੀ ਤੰਦੀ ਨਹੀਂ ਬਣਾਈ। ਦੇਖੋ ਜਿੱਡੇ ਘੇਰੇ ਨੇ ਲੰਬੇ ਉੱਡਾ ਹੀ ਲਓ ਸਿਰੇ ਤੱਕ। ਇੱਧਰ ਨੂੰ ਵੀ ਕੋਈ ਨਾਕੂ ਨੂਕੂ ਨਹੀਂ ਹੈ। ਇੱਕ ਨੇ ਉਹ ਪਰਲੇ ਪਾਸੇ ਸਿਰੇ ਤੇ ਕੋਈ ਨਹੀਂ ਹੈਗਾ। ਵਿੱਚ ਵੀ ਵੱਡੇ ਵੱਡੇ ਕਿਆਰੇ ਨੇ, ਕੋਈ ਛੋਟਾ ਕਿਆਰਾ ਨਹੀਂ ਹੈ। ਪੰਦਰਾਂ ਅਠਾਰਾਂ ਵੱਟਾਂ ਵਾਲਾ ਕਿਆਰਾ ਹੀ ਹੈ। ਸਾਰੇ ਲੰਬੇ ਖਾਲ ਦੇ ਵਿੱਚ ਦੇਖੋ ਤੁਸੀਂ ਚਾਰ ਨੱਕੇ ਲੱਗੇ ਦਿੰਦੇ ਨੇ ਤੁਹਾਨੂੰ। ਆਹ ਲਓ ਕਰੋ ਚੈੱਕ। ਖਾਲ ਤੇ ਲਾਉਂਦਾ ਮੁਕੇਸ਼ ਬਾਈ ਨੱਕੇ। ਆ ਲੱਗਿਆ ਹੋਇਆ, ਇਹਦੀਆਂ ਦੋ ਮੂਹਰਲੇ ਕਿਆਰੇ ਰਹਿੰਦੇ ਨੇ। ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਬਣੇ ਰਹੋ ਵੀਡੀਓ ਦੇ ਨਾਲ। ਸਾਰੇ ਵੀਰਾਂ ਦਾ ਧੰਨਵਾਦ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।